ਰੋਂਦੀਆਂ ਕੁਰਲਾਉਂਦੀਆਂ ਹੋਈਆਂ ਇਹ ਮਹਿਲਾਵਾਂ ਅਤੇ ਹਰ ਪਾਸੇ ਨਜ਼ਰ ਆ ਰਿਹਾ ਇਹ ਧੂੰਆਂ। ਦਰਅਸਲ ਇਹਨਾਂ ਗਰੀਬ ਲੋਕਾਂ ਦੀਆਂ ਝੁੱਗੀਆਂ ਨੂੰ ਅੱਗ ਲੱਗ ਗਈ ਹੈ ਤੇ ਇਹਨਾਂ ਦਾ ਆਸ਼ਿਆਨਾ ਸੜ ਕੇ ਸੁਆਹ ਹੋ ਗਿਆ। ਆਪਣੀ ਮਿਹਨਤ ਮੁਸ਼ੱਕਤ ਦੇ ਨਾਲ ਇਕੱਠਾ ਕੀਤਾ ਗਿਆ ਸਮਾਨ ਅਤੇ ਨਕਦੀ ਵੀ ਸੜ ਕੇ ਸੁਆਹ ਹੋ ਗਈ ਹੈ, ਜਿਸ ਦੇ ਚੱਲਦੇ ਇਹਨਾਂ ਝੁੱਗੀਆਂ ਦੇ ਵਿੱਚ ਰਹਿਣ ਵਾਲੀਆਂ ਮਹਿਲਾਵਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਤੇ ਉਹਨਾਂ ਦੇ ਵਿੱਚੋਂ ਇੱਕ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੀ ਧੀ ਦੇ ਵਿਆਹ ਦੇ ਲਈ 50,000 ਰੁਪਏ ਨਕਦੀ ਸੰਭਾਲੀ ਸੀ ਤੇ ਉਹ ਵੀ ਸੜ ਕੇ ਸੁਆਹ ਹੋ ਗਈ ਹੈ। ਦੂਰ ਦੂਰ ਤੱਕ ਧੂੰਆਂ ਦਿਖਾਈ ਦੇ ਰਿਹਾ ਹੈ।
जल गया, पैसे जल गया, 50-60 हज़ार रुपये था जी, ये भी जल गया, सारा सामान जल गया, चावल गेहूँ रखे खाने वाले तो वो सब जल गया जी। सारा जिस चीज काम पे चला गया सारा परिवार जी, सारा चीज जल गया। ये तो यहाँ फ़ोन लगाया, मेरा भाई यहीं पे था, फ़ोन लगाया, मैं काम पे था कि भैया आग लग गया, कुल्ली में मच गया।
कितनी झोपड़ी को आग लगी है?
झोपड़ी तो शायद लगता है कि उधर ऊपर के सारा मच गया जी।
बन्ना लेने रहते हैं सब्जी मंडी के पास। बच्ची है छोटे छोटे, बाल चुकने गया वहाँ तो देखा कि आग लग गया तो यहाँ से आया हूँ। सारा जर गया, खाने पीने वाला कपड़ा लत्ता सब जर गया है। वहाँ 50,000 रुपया है। मैं क्या करूँगी, बच्चे के लेके कहाँ जाऊँगी, छोटी छोटी बच्ची है तो मैं क्या करूँगी। मांगती हैं पैसे खाने पीने के लिए, मेरे के दो बच्चे पालेंगी, अब क्या करेंगी। गरीब दुखिया तो चुनता हूँ, कूड़ा कबाड़ा खाता हूँ, कमाता हूँ, अब क्या रहता मेरे पास, अब कुछ नहीं है। मेरे के मदद कर दो, वही पैसा दे दो, बाल बच्चा का पालेंगी खिलाएंगी, अब क्या करेंगी। गरीब बंदे हैं, सब्जी मंडी के पास रहता हूँ।
मैं उधर खेतों में बालियाँ चुग रहे थे, सवेरे निकले थे, फिर साहब यहाँ से फ़ोन किए कि आग कुल्ली में मच गया मच गया। फिर उधर से आए, गाड़ी से गए थे, आते हुए सारा चीज़ तो बगैर बेटे भी आ रखे थे पानी बुताने वाले, वो सब भी, फिर भी काबू नहीं आया, सारा मच गया। ਸਾਡਾ पैसे पूसे भी देखो इसमें थे, मेरा ढोल में चावल का चावल भी जल गया जी, चावल भी कनक भी है सारा ਸਾਡਾ, ये देखो सारा, हाँ ये देखो सारा चीज़ें सारे जल गए। उनसे आज मांगते कि बस शादी ब्याह वास्ते में पिंड जाने वास्ते से हमारा जो नुकसान हुआ, एक ही कपड़े बस वही सारा कुछ भी बच्चे बुच्चे वास्ते कुछ ना बचा हमारा। जो है जो सरकार से ही मांग करते हैं कि हमारा देने के गिरे।
बरनाला में रहते हैं, सब्जी मंडी के साथ। हाँ, माल उल बेच के पैसे रखा, जे भी मच गया। माल चुन के बच्चे उच्चे ला के रखा, वो मच गया। सारा संपत्ति जर गया। कनक चुक चुक खेत से ला के रखा, सारा जर गया। सारा कुछ जर गया, कपड़े लत्ते सारा तो सबे कुछ जर गया।
ਉੱਥੇ ਹੀ ਜਦੋਂ ਇਸ ਅੱਗ ਲੱਗਣ ਦੀ ਸੂਚਨਾ ਦੇ ਬਾਰੇ ਵਿੱਚ firebrigade ਨੂੰ ਸੂਚਿਤ ਕੀਤਾ ਗਿਆ ਤਾਂ ਮੌਕੇ ਦੇ ਉੱਪਰ firebrigade ਅਧਿਕਾਰੀ ਪਹੁੰਚੇ ਤੇ ਉਹਨਾਂ ਦੇ ਵੱਲੋਂ ਅੱਗ ਦੇ ਉੱਪਰ ਕਾਬੂ ਪਾਇਆ ਗਿਆ।
ਤੇ ਪਹਿਲਾਂ ਇਹ ਡੰਪ ਹੁੰਦਾ ਸੀ ਕੂੜੇ ਦਾ, ਉਹਦੇ ਕਾਰਨ ਇੱਥੇ ਲਿਫਾਫਾ ਵਗੈਰਾ ਬਹੁਤ ਜ਼ਿਆਦਾ ਹੈਗਾ ਤੇ ਇਹਦੀ ਵਜ੍ਹਾ ਨਾਲ ਇੱਥੇ ਤੋਂ ਕੋਈ ਥੋੜ੍ਹਾ ਬਹੁਤਾ ਕੋਈ ਖਾਣਾ ਪਾਣੀ ਬਣਾਉਂਦੇ ਆ ਜਾਂ ਹੋਰ ਹੈ, ਹੋ ਸਕਦਾ ਉਹਦੇ ਚਾਂਸ ਨੇ ਵੀ ਅੱਗ ਲੱਗਣ ਦੇ। ਤੇ ਬਚਾਅ ਹੋਣ ਦਾ ਕਾਰਨ ਤੁਸੀਂ ਇਹ ਲਾ ਲਓ ਵੀ ਸਾਡੇ ਕੋਲ ਕਾਲ ਗਈ ਤੇ 40 'ਤੇ ਕਾਲ ਗਈ ਹੈ ਤੇ 1 ਮਿੰਟ ਬਾਅਦ ਟਰਨ ਆਊਟ ਕਰਨਾ ਹੀ ਹੁੰਦਾ ਗੱਡੀਆਂ ਨੇ। ਲੋਕਲ ਸੀਗੀਆਂ, ਇਸੇ ਕਰਕੇ 3-4 ਮਿੰਟ 'ਚ ਗੱਡੀ ਇੱਥੇ ਆ ਕੇ ਕੰਮ ਤੇ ਲੱਗ ਗਈ। ਅੱਛਾ, ਉਦੋਂ ਦੋ ਜਿਹੜਾ ਵੀ ਨੰਗ ਵੀ ਜਿਹੜਾ ਥੋੜ੍ਹਾ ਬਹੁਤਾ ਨੁਕਸਾਨ ਹੋਇਆ, ਇਹਦਾ ਕਾਰਨ ਹੁਣ ਇੱਕ ਵਾਢੀ ਦਾ ਸੀਜ਼ਨ ਚੱਲ ਰਿਹਾ ਕਣਕ ਦਾ, ਉਹਦੇ ਨਾਲ ਕੀ ਹੈ ਵੀ ਗੱਡੀਆਂ ਆਪਣੀਆਂ ਜਿਵੇਂ ਸੰਘੇੜਾ, ਹੰਡਿਆਇਆ, ਮਹਿਲ ਕਲਾਂ, ਇੱਦਾਂ ਗੱਡੀਆਂ ਬਾਹਰ ਨੇ ਲੱਗੀਆਂ ਹੋਈਆਂ। ਤੇ ਪਰ ਫੇਰ ਉਹਦੇ ਬਾਵਜੂਦ ਫੇਰ ਵੀ ਤੇ ਸਾਡਾ ਸਟਾਫ ਇਸ ਪੱਖੋਂ ਤੁਹਾਨੂੰ ਪਹਿਲਾਂ ਵੀ ਕਦੇ ਆਪਣੀ ਗੱਲ ਹੋਈ ਸੀ, ਬਹੁਤ ਮਿਹਨਤੀ ਹੈ ਤੇ ਸਾਰਿਆਂ ਨੇ ਮਿੰਟੋ ਮਿੰਟੀ ਗੱਡੀਆਂ ਇੱਥੇ ਲਿਆ ਕੇ, ਸਟੈਂਡਰਡ ਚੌਂਕ ਵਾਲਿਆਂ ਕੋਲੇ ਗੱਡੀ ਆ, ਪਾਣੀ ਟੈਂਕਰ ਬਹੁਤ ਵਧੀਆ, ਠੀਕ ਹੈ ਜੀ, ਸਾਰਾ ਲਿਆ ਕੇ ਅੱਗ ਤੇ ਬਹੁਤ ਛੇਤੀ ਕੰਟਰੋਲ ਕੀਤਾ। ਇਹ ਦੋ ਗੱਡੀਆਂ ਤਪੇ ਤੋਂ ਬੁਲਾਈਆਂ ਸਰ, ਸਟੈਂਡਰਡ ਚੌਂਕ ਵਾਲਿਆਂ ਉਹਨਾਂ ਦਾ ਕੰਬਾਈਨ ਵਾਲਿਆਂ ਦਾ ਬੁਲਾਇਆ, ਤਿੰਨ ਗੱਡੀਆਂ ਆਪਣੇ ਲੋਕਲ ਬਰਨਾਲੇ ਦੀਆਂ ਲੱਗੀਆਂ ਜੀ। ਤੇ ਇਹਨਾਂ ਘੱਟੋ ਘੱਟ 20-25 ਬੰਦਿਆਂ ਦਾ ਸਟਾਫ ਮੌਕੇ ਤੇ ਹਾਜ਼ਰ ਆਪਣਾ ਰਹਿ ਕੇ ਇਹਨਾਂ ਨੇ ਕੰਮ ਕੀਤਾ।
ਅੱਗ ਲੱਗਣ ਦੀ ਸੂਚਨਾ ਜਦੋਂ ਬਰਨਾਲਾ ਪੁਲਿਸ ਨੂੰ ਮਿਲੀ ਤਾਂ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ।
ਸਭ ਤੋਂ ਪਹਿਲਾਂ ਤਾਂ ਬੜੀ ਮਾੜੀ ਗੱਲ ਹੋਈ ਕਿ ਇਹ ਕਾਫੀ ਜ਼ਿਆਦਾ ਝੁੱਗੀਆਂ ਸੜ ਗਈਆਂ, ਪਰ ਇਸ ਗੱਲ ਦਾ ਬਚਾਅ ਰਿਹਾ, ਪਰਮਾਤਮਾ ਦੀ ਕਿਰਪਾ ਰਹੀ ਕਿ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਤੇ ਪਰ ਇਸ ਦੇ ਵਿੱਚ firebrigade ਮੌਕੇ ਤੇ ਆ ਗਈ ਸੀ। firebrigade ਦੇ ਜਵਾਨ ਸੀਗੇ, ਇਹਨਾਂ ਨੇ ਬਹੁਤ ਹਿੰਮਤ ਨਾਲ ਅੱਗ ਬੁਝਾਈ ਹੈ ਸਾਰਿਆਂ ਨੇ। ਔਰ ਸਾਡੇ ਚੌਕੀ ਇੰਚਾਰਜ ਸੀਗੇ, ਫਿਰ ਹੁਣ ਸਾਡੇ ਕੋਲ SGPC ਵੱਲੋਂ ਲੰਗਰ ਦਾ ਪ੍ਰਬੰਧ ਵੀ ਇਹਨਾਂ ਦਾ ਹੋ ਗਿਆ, ਕਿਉਂਕਿ ਇਸ ਲਈ ਮੇਨ ਮੌਕੇ ਦੀ ਲੋੜ ਸੀਗੀ। ਧੁੱਪ ਬਹੁਤ ਪੈਂਦੀ ਹੈ ਤੇ ਕਿਉਂਕਿ ਉਹਨਾਂ ਦਾ ਰੋਟੀ ਪਾਣੀ ਦਾ ਜੁਗਾੜ ਵੀ ਸਾਰਾ ਖਤਮ ਹੋ ਗਿਆ ਸੀਗਾ, ਤਾਂ ਅਸੀਂ ਫੋਨ ਕੀਤੇ ਤੇ ਇਹ ਆ ਵੀ ਗਏ ਨੇ ਮੌਕੇ ਤੇ, ਉਹਨਾਂ ਨਾਲ ਲੰਗਰ ਪਾਣੀ ਸ਼ੁਰੂ ਹੋ ਜਾਊਗਾ। ਹੋਰ ਜਿਹੜੀਆਂ ਹੋਊਗਾ ਸਹੂਲਤਾਂ ਅਸੀਂ ਅੱਗੇ ਕਿਸੇ ਹੋਰ ਆਫੀਸਰਾਂ ਨਾਲ ਵੀ ਗੱਲ ਕਰਕੇ ਜੋ ਬੈਸਟ ਪੋਸੀਬਲ ਹੁੰਦਾ ਕਰਾਂਗੇ, ਪਰ ਇਸ ਗੱਲ ਦਾ ਬਚਾਅ ਰਹਿ ਗਿਆ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਸੋ ਇਹ ਘਟਨਾ ਵੱਡੀ ਹੁੰਦੀ ਹੁੰਦੀ ਮਤਲਬ ਪ੍ਰਮਾਤਮਾ ਨੇ ਇਸ ਗੱਲ ਦੀ ਮਿਹਰ ਕੀਤੀ। ਬਾਕੀ ਦੇਖਦੇ ਹਾਂ ਵੀ ਕੀ ਕਾਰਨ ਸੀਗਾ, ਵੀ ਕੀ ਗੱਲ ਹੋਈ।
Jagbani ਟੀਵੀ ਦੇ ਲਈ ਬਰਨਾਲਾ ਤੋਂ ਵਨੀਤ ਸ਼ਰਮਾ ਦੀ ਰਿਪੋਰਟ।